ਅੱਜ ਜਿਹੜਾ ਵਾਇਸ ਆਫ ਬਟਾਲਾ ਨੇ ਕੰਮ ਚੁੱਕਿਆ ਕਿ ਰੁੱਖ ਤੇ ਕੁੱਖ ਨੂੰ ਬਚਾਉਣਾ, ਰੁੱਖ ਤੇ ਮਨੁੱਖ ਨੂੰ ਬਚਾਉਣਾ, ਉਹਦੇ ਤਹਿਤ ਅੱਜ ਕੰਵਰ ਅੰਮ੍ਰਿਤਵੀਰ ਸਿੰਘ, ਜਿਹੜਾ ਕਿ ਯੂਥ ਆਈਕਨ ਆ, ਜਿਹੜਾ ਹੁਣ ਤੱਕ ਲਗਭਗ 22 ਰਿਕਾਰਡ, ਵਿਸ਼ਵ ਰਿਕਾਰਡ ਪੈਦਾ ਕਰ ਚੁੱਕਾ, ਪੁਸ਼ ਅਪ ਮੈਨ ਆਫ the Punjab ਕਿਹਾ ਜਾਂਦਾ, ਉਹ ਸਾਡਾ ਬ੍ਰਾਂਡ ਅੰਬੈਸਡਰ ਵੀ ਆ ਵਾਇਸ ਆਫ ਬਟਾਲਾ ਦਾ। ਤੇ ਜਿਹੜਾ ਪਾਣੀ ਦਾ ਲੈਵਲ ਇੰਨਾ ਘਟ ਰਿਹਾ, ਉਹ ਗਰਮੀ ਇੰਨੀ ਵੱਧ ਰਹੀ ਆ, ਤੇ ਉਹਦੇ ਵੱਲ ਯੂਥ ਵੀ ਅਟਰੈਕਟ ਹੋਵੇ ਥੋੜ੍ਹਾ, ਕਿਉਂਕਿ ਇਹਨਾਂ ਦੀ ਫੈਨ ਫਾਲੋਇੰਗ ਬਹੁਤ ਜ਼ਿਆਦਾ ਔਰ ਇਹ ਯੂਥ ਦੇ ਬਹੁਤ ਲੋਕ ਭਲਾਈ ਦੇ ਕੰਮ ਵੀ ਕਰ ਰਹੇ ਆ।
22 ਨਹੀਂ ਸਰ, 23 ਹੋ ਗਏ ਨੇ ਹੁਣ। ਅੱਜ ਨਿਊ ਰਿਕਾਰਡ ਹੋ ਗਿਆ ਮੇਰਾ। ਤੇ ਇਹ 23 ਰਿਕਾਰਡ ਸਾਰੇ ਪੁਸ਼ਅਪ ਦੇ ਨੇ, ਜਿਹਦੇ ਕਰਕੇ ਮੈਨੂੰ ਪੁਸ਼ਅਪ ਮੈਨ ਆਫ ਪੰਜਾਬ ਦਾ ਖਿਤਾਬ ਮਿਲਿਆ ਹੋਇਆ।
ਅੱਜ ਜਿਹੜਾ ਵਾਇਸ ਆਫ ਬਟਾਲਾ ਨੇ ਕੰਮ ਚੁੱਕਿਆ ਕਿ ਰੁੱਖ ਤੇ ਕੁੱਖ ਨੂੰ ਬਚਾਉਣਾ, ਰੁੱਖ ਤੇ ਮਨੁੱਖ ਨੂੰ ਬਚਾਉਣਾ, ਉਹਦੇ ਤਹਿਤ ਅੱਜ ਕੰਵਰ ਅੰਮ੍ਰਿਤਵੀਰ ਸਿੰਘ, ਜਿਹੜਾ ਕਿ ਯੂਥ ਆਈਕਨ ਆ, ਜਿਹੜਾ ਹੁਣ ਤੱਕ ਲਗਭਗ 22 ਰਿਕਾਰਡ, ਵਿਸ਼ਵ ਰਿਕਾਰਡ ਪੈਦਾ ਕਰ ਚੁੱਕਾ, push up man of the Punjab ਕਿਹਾ ਜਾਂਦਾ, ਉਹ ਸਾਡਾ ਬ੍ਰਾਂਡ ਅੰਬੈਸਡਰ ਵੀ ਆ ਵਾਇਸ ਆਫ ਬਟਾਲਾ ਦਾ। ਤੇ ਉਹਦੇ ਕੋਲੋਂ ਦਰਖਤਾਂ ਦੀ ਅਸੀਂ ਲਗਾਉਣ ਦੀ ਆਗਾਜ਼ ਕਰਾਈ ਆ, ਫੁੱਲ ਬੂਟਿਆਂ ਦੀ, ਤਾਂ ਕਿ ਯੂਥ ਦੇ ਵਿੱਚ ਇਹ ਮੈਸੇਜ ਆਏ ਕਿ ਜਿਹੜੀ ਪੋਲੂਸ਼ਨ ਫੈਲ ਰਹੀ ਹੈ ਇੰਨੀ, ਜਿਹੜਾ ਪਾਣੀ ਦਾ ਲੈਵਲ ਇੰਨਾ ਘਟ ਰਿਹਾ, ਉਹ ਗਰਮੀ ਇੰਨੀ ਵੱਧ ਰਹੀ ਆ, ਤੇ ਉਹਦੇ ਵੱਲ ਯੂਥ ਵੀ ਅਟਰੈਕਟ ਹੋਵੇ ਥੋੜ੍ਹਾ, ਕਿਉਂਕਿ ਇਹਨਾਂ ਦੀ ਫੈਨ ਫਾਲੋਇੰਗ ਬਹੁਤ ਜ਼ਿਆਦਾ ਔਰ ਇਹ ਯੂਥ ਦੇ ਬਹੁਤ ਲੋਕ ਭਲਾਈ ਦੇ ਕੰਮ ਵੀ ਕਰ ਰਹੇ ਆ, ਲੋਕਾਂ ਨੂੰ ਗਰਾਊਂਡ ਦੇ ਵਿੱਚ ਜਾ ਕੇ ਗਰਾਊਂਡ ਵੱਲ ਖਿੱਚ ਰਹੇ ਆ ਤੇ ਗਰਾਊਂਡ 'ਚ ਜਾ ਕੇ ਉਹਨਾਂ ਨੂੰ ਸਟਿੱਕਾਂ ਵਗੈਰਾ ਵੀ ਦੇ ਰਹੇ ਆ। ਤੇ ਮੈਂ ਚਾਹੁੰਦਾ ਕਿ ਇਹ ਜਿਹੜੇ ਨੌਜਵਾਨ ਆ, ਜੇ ਇਸ ਪਾਸੇ ਵੱਲ ਆ ਜਾਣ, ਜਿਵੇਂ ਕਿ ਮਾਹਿਰ ਕਹਿ ਰਹੇ ਆ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਜੇ ਟੈਂਪਰੇਚਰ 60 ਡਿਗਰੀ ਹੋ ਗਿਆ ਤੇ ਸਾਡੇ ਪੈਸੇ ਕਮਾਉਣੇ ਵੀ ਕਿਸੇ ਕੰਮ ਨਹੀਂ। ਸੋ ਜਿਹੜੇ ਬੁੱਧੀਜੀਵੀ ਵਰਗ ਆ, ਉਹਨਾਂ ਨੂੰ ਵੀ ਨਾਲ ਨਾਲ ਬੇਨਤੀ ਕਰਦਾ ਕਿ ਉਹ ਇਸ ਚੀਜ਼ ਨੂੰ ਸਮਝਣ ਕਿ ਜੇ ਕਿਸੇ ਵੀ ਵਿਭਾਗ ਦੇ ਵਿੱਚ ਉਹ ਕੰਮ ਕਰਦੇ ਆ, ਤਾਂ ਉਹ ਸਮਝਣ ਕਿ ਜੋ ਵੀ ਅਸੀਂ ਆਪਣੇ ਬੱਚਿਆਂ ਲਈ, ਆਪਣੇ ਆਉਣ ਵਾਲੀ ਪੀੜ੍ਹੀ ਲਈ ਕਰ ਰਹੇ ਆ, ਉਹ ਤਾਂ ਹੀ ਆ ਉਹਦਾ ਫਾਇਦਾ ਜੇ ਆਪਾਂ ਆਪਣੇ ਰੁੱਖ ਤੇ ਮਨੁੱਖ ਤੇ ਬੱਚੇ ਬਚਾਈਏ। ਤੇ ਬੱਚਿਆਂ ਦੀ ਜਿਹੜੀ ਹੋਂਦ ਆ, ਉਹ ਬਹੁਤ ਜ਼ਰੂਰੀ ਹੈ ਸਾਡੇ ਅਗਾਂਹ ਵਧੂ ਦੇਸ਼ ਦੇ ਅਗਾਂਹ ਖੜਨ ਲਈ। ਤੇ ਇਸ ਕਰਕੇ ਅਸੀਂ ਕੰਵਰ ਅੰਮ੍ਰਿਤਵੀਰ ਨੂੰ ਅੱਜ ਜਿਹੜਾ ਇਹਦਾ ਯੂਥ ਆਈਕਨ ਜਿਹੜਾ, ਉਹਨੂੰ ਇਹਦਾ ਅੰਬੈਸਡਰ ਬਣਾਇਆ ਤੇ ਉਹਨਾਂ ਨੇ ਸਾਡੇ ਬੂਟੇ ਲਗਾਏ ਜੀ। ਅਸੀਂ ਤੇ ਹੁਣ ਇਸ ਵੇਲੇ ਤੇ ਅਸੀਂ ਜਿਹੜੇ ਬੂਟੇ ਲਗਾਏ ਆ ਨਾ, ਉਹਨਾਂ ਨੂੰ ਮੇਨ ਮਕਸਦ ਸਾਡਾ ਇਹ ਆ ਵੀ ਉਹਨਾਂ ਚੋਂ ਮਰੇ ਕੋਈ ਨਾ, ਉਹਨਾਂ ਨੂੰ ਪਾਲੀਏ ਪੂਰੇ। ਤੇ ਅਸੀਂ ਜਿਹੜੀ ਆ ਇੱਕ ਤੇ IMA lane ਬਣਾਈ ਆ ਉੱਥੇ, ਇੱਕ ਅਸੀਂ ਪਾਰਕ ਅਡਾਪਟ ਕਰਨ ਜਾ ਰਹੇ, ਇੱਕ ਤੇ ਆਹ ਕਰ ਲਈ ਹੈ ਵਾਇਸ ਆਫ ਬਟਾਲਾ ਨੇ ਕਿ ਇਹ ਜਿਹੜੀ ਪਾਰਕ ਆ, ਇਹਦੀ ਮੇਨਟੇਨੈਂਸ ਅਸੀਂ ਕਰਾਂਗੇ, ਇਹਦੇ ਚ ਫੁੱਲ ਬੂਟੇ ਵੀ ਲਾਵਾਂਗੇ ਔਰ ਇਹ ਚ ਗਰਾਸ ਦੀ ਕਟਾਈ ਵੀ ਕਰਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਹਜੀਰਾ ਪਾਰਕ ਦੇ ਵਿੱਚ ਉੱਥੇ ਵੀ ਕੰਮ ਕਰਨਾ। ਫਿਰ ਇੱਕ ਆਪਾਂ ਪਾਰਕ ਜਿਹੜੀ ਅਡਾਪਟ ਕੀਤੀ, ਉਹ ਸ਼ਾਸਤਰੀ ਨਗਰ ਵਾਲੀ ਕੀਤੀ, ਛੋਟੀ ਜਿਹੀ ਪਾਰਕ, ਉੱਥੇ ਵੀ ਫੁੱਲ ਬੂਟੇ ਅੱਜ ਕੱਲ੍ਹ ਜਿੱਦਾਂ ਸੀਜ਼ਨ ਹੈ, ਉਹ ਲਗਾ ਕੇ ਉਹਦੀ ਮੇਨਟੇਨ ਵੀ ਕਰਾਂਗੇ। ਹੁਣ ਤੱਕ ਵੇਖੋ 7000 ਤੋਂ ਉੱਪਰ ਪੌਦੇ ਲਗਾ ਚੁੱਕੇ ਆ। ਉਹਦੇ ਵਿੱਚ ਵਾਇਸ ਆਫ ਬਟਾਲਾ ਦੇ ਸਾਰੇ ਹੀ ਜਿੰਨੀਆਂ ਜਥੇਬੰਦੀਆਂ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਖਾਸ ਕਰਕੇ ਵਿਗ ਸਾਹਿਬ ਤੇ ਡਾਕਟਰ ਹਰਪਾਲ ਸਿੰਘ, ਜਿਹੜੇ ਕਿ ਸਾਡੇ ਜਨਰਲ ਸੈਕਟਰੀ ਵੀ ਹੈ ਵਾਇਸ ਆਫ ਬਟਾਲਾ ਦੇ, ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਤੇ ਜਸਬੀਰ ਸਿੰਘ, ਪ੍ਰੋਫੈਸਰ ਜਸਬੀਰ ਸਿੰਘ ਤੇ SMO ਸਾਹਿਬ ਜਿਹੜੇ ਆ, ਉਹ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਆ।
ਤੇ ਪੱਥਰੀਆ ਸਾਹਿਬ ਜਿਹੜੇ ਉਹ ਹਰ ਰੋਜ਼ ਆਉਂਦੇ ਰਹੇ ਆ। ਵੇਖੋ, ਇਹਦੇ ਵਿੱਚ ਸਾਡੇ ਪਲਾਂਟੇਸ਼ਨ ਡਰਾਈਵ ਦੇ ਵਿੱਚ ਬਾਜਵਾ ਸਾਹਿਬ ਆਉਂਦੇ ਰਹੇ ਆ। ਅੱਜ ਕੋਈ ਜ਼ਰੂਰੀ ਕੰਮ ਕਰਕੇ ਉਹਨਾਂ ਨੂੰ ਨਹੀਂ ਰੁਝੇਵਿਆਂ 'ਚ ਉਹਨਾਂ ਕੋਲ ਟਾਈਮ ਲੱਗਾ। ਕਾਫਲਾ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਜੀ, ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਲੋਕ ਆ ਰਹੇ ਆ। ਅੱਜ ਵੀ ਵੇਖੋ ਤੁਸੀਂ ਕਿ 30-40 ਲੋਕ ਅੱਜ ਵੀ ਆਏ ਆ। ਸੋ ਆਪ ਮੁਹਾਰੇ ਲੋਕੀ ਜਿਹੜੇ ਆ ਰਹੇ ਆ, ਪਰ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ, ਕੰਵਰ ਅੰਮ੍ਰਿਤਬੀਰ ਵਾਂਗੂ ਉਹ ਵੀ ਇਸ ਫੀਲਡ ਦੇ ਵਿੱਚ ਅੱਗੇ ਆਉਣ ਤੇ ਅੱਗੇ ਵੱਧ ਚੜ੍ਹ ਕੇ ਉਹ ਇਸ ਕੰਮ ਦੇ ਵਿੱਚ ਹਿੱਸਾ ਲੈਣ, ਤਾਂ ਕਿ ਅਸੀਂ ਜਿਹੜੀ ਉਹਨਾਂ ਦੀ ਹੋਂਦ ਨੂੰ ਬਚਾਉਣ ਲਈ ਆਪਾਂ ਕੰਮ ਕਰ ਰਹੇ ਆ, ਕਿਉਂਕਿ ਆਪਣੇ ਬੱਚੇ, ਆਉਣ ਵਾਲੀ ਜਨਰੇਸ਼ਨ ਜਿਹੜੀ ਦੇਸ਼ ਦਾ ਭਵਿੱਖ ਆ, ਉਹ ਆਪਣੀ ਹੋਂਦ ਨੂੰ ਬਚਾਉਣ ਲਈ, ਭਾਵੇਂ ਕਿ ਜੋ ਕੁਝ ਅਸੀਂ ਦਿੱਤਾ ਸਾਡੀ ਪੀੜ੍ਹੀ ਨੇ ਦਿੱਤਾ, ਕਿਉਂਕਿ ਜਦੋਂ ਅਸੀਂ ਛੋਟੇ ਸੀ ਉਦੋਂ ਕੋਈ ਨਹੀਂ ਸੀ ਪੋਲੂਸ਼ਨ ਵਾਲੀ ਗੱਲ, ਉਦੋਂ ਪਾਣੀ ਦਾ ਲੈਵਲ ਵੀ ਠੀਕ ਸੀ, ਉਦੋਂ ਕਿਤੇ ਪੋਲੂਸ਼ਨ ਵੀ ਨਹੀਂ ਸੀ, ਉਦੋਂ ਗਰਮੀ ਵੀ ਨਹੀਂ ਸੀ ਇੰਨੀ। ਸਾਨੂੰ ਨਹੀਂ ਕਿਹਾ ਜਾਂਦਾ ਕਿ ਪੋਲੂਸ਼ਨ ਤੋਂ ਬਚੋ। ਸੋ ਭਾਵੇਂ ਸਾਡੀ ਪੀੜ੍ਹੀ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ, ਪਰ ਉਹਨਾਂ ਦੀ ਬਹੁਤ ਲੋੜ ਹੈ, ਕਿਉਂਕਿ ਐਨਰਜੈਟਿਕ ਹੈ ਤੇ ਪਾਵਰ ਹਾਊਸ ਆਫ ਐਨਰਜੀ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆ ਕੁੰਵਰ ਅੰਮ੍ਰਿਤਬੀਰ ਸਿੰਘ ਤੇ 22 ਨਹੀਂ ਸਰ, 23 ਹੋ ਗਏ ਨੇ ਹੁਣ। ਅੱਜ ਨਿਊ ਰਿਕਾਰਡ ਹੋ ਗਿਆ ਮੇਰਾ ਤੇ ਇਹ 23 ਰਿਕਾਰਡ ਸਾਰੇ ਪੁਸ਼ਅਪ ਦੇ ਨੇ, ਜਿਹਦੇ ਕਰਕੇ ਮੈਨੂੰ ਪੁਸ਼ਅਪ ਮੈਨ ਆਫ ਪੰਜਾਬ ਦਾ ਖਿਤਾਬ ਮਿਲਿਆ ਹੋਇਆ। ਸਰ, ਮੈਂ ਇੱਥੇ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਦਾ, ਜਸਬੀਰ ਸਰ ਦਾ, ਬਾਕੀ ਜੋ ਮੁੱਖ ਪਰਸਨੈਲਿਟੀਜ਼ ਨੇ ਸਾਡੇ ਬਟਾਲੇ ਦੀਆਂ, ਅੰਮ੍ਰਿਤਸਰ ਦੀਆਂ ਇੱਥੇ ਪੁੱਜੇ ਹੋਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਕੰਮ ਵਾਸਤੇ ਉਹਨਾਂ ਨੇ ਇੱਕ ਨੇਕ ਕੰਮ ਵਾਸਤੇ ਚੁਣਿਆ, ਕਿਉਂਕਿ ਮੈਂ ਫਿਟਨੈਸ ਦੇ ਉੱਤੇ ਕੰਮ ਕਰ ਰਿਹਾ, ਉਹ ਵੀ ਇੱਕ ਨੇਕ ਕੰਮ ਆ। ਜੋ ਐਨਵਾਇਰਮੈਂਟ ਨੂੰ ਬਚਾਉਣਾ, ਇਹ ਬਹੁਤ ਭਲਾਈ ਵਾਲਾ ਕੰਮ ਆ। ਤੇ ਜੇ ਮੈਨੂੰ ਇਸ ਨੇਕ ਕੰਮ ਵਾਸਤੇ ਚੁਣਿਆ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਜਿਵੇਂ ਇਹਨਾਂ ਨੇ ਆਖਿਆ ਕਿ ਪਾਰਕਾਂ ਅਡਾਪਟ ਕੀਤੀਆਂ ਵਾ, ਉਵੇਂ ਇਹਨਾਂ ਨੇ ਮੈਨੂੰ ਅਡਾਪਟ ਕਰ ਲਿਆ। ਜਿੱਥੇ ਜਿੱਥੇ ਵੀ ਇਹ ਸੇਵਾ ਲਾਉਣਗੇ, ਮੈਂ ਆਪਣੀ ਮੁੱਖ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਪੂਰੀ। ਮੈਂ ਉਹਨਾਂ ਨੂੰ ਸੋਸ਼ਲ ਮੀਡੀਆ ਥਰੂ ਮੋਟੀਵੇਟ ਕਰ ਰਿਹਾ। ਤੁਸੀਂ ਨਿਊਜ਼ ਚੈਨਲ ਹੋ, ਮੇਰੀ ਕਵਰੇਜ ਕਰਦੇ ਹੋ, ਤੁਹਾਡੇ ਥਰੂ ਮੋਟੀਵੇਟ ਕਰ ਰਿਹਾ, ਜਾਂ ਮੇਰੇ ਰਿਕਾਰਡ ਬਣਦੇ ਨੇ, ਉਹਨਾਂ ਥਰੂ ਮੋਟੀਵੇਟ ਕਰ ਰਿਹਾ। ਤੇ ਹੁਣ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਆਪਣੀ ਪੂਰੀ ਬਟਾਲਾ, ਵਾਇਸ ਆਫ ਬਟਾਲਾ ਦੀ ਟੀਮ ਦੇ ਨਾਲ ਉਹਨਾਂ ਨੂੰ ਮੋਟੀਵੇਟ ਕਰਾਂਗੇ। ਸਰ, 350 ਤੋਂ ਵੱਧ ਨੌਜਵਾਨਾਂ ਨੂੰ ਅਸੀਂ ਸਪੋਰਟਸ ਵੇਅਰ ਪ੍ਰੋਵਾਈਡ ਕਰਾ ਚੁੱਕੇ ਹਾਂ, ਜਿਵੇਂ ਟਰੈਕ ਸੂਟ ਹੋ ਗਏ, ਸਪੋਰਟ ਸ਼ੂਜ਼ ਹੋ ਗਏ, ਜਰਸੀਆਂ ਹੋ ਗਈਆਂ ਤੇ ਅਰਾਊਂਡ 22-23 ਪਿੰਡ ਕਵਰ ਕਰ ਚੁੱਕੇ ਹਾਂ। ਉਹ ਸਾਰੇ ਡਿਸਟ੍ਰਿਕਟ ਲੈਵਲ ਤੇ, ਬਲਾਕ ਲੈਵਲ ਤੇ ਖੇਡ ਚੁੱਕੇ ਨੇ ਸਰ। ਸਰ, ਮੈਂ ਉਹਨਾਂ ਦਾ ਧੰਨਵਾਦ ਇਹੀ ਕਹੂੰਗਾ ਕਿ ਮੈਨੂੰ ਇਸ ਕੰਮ ਵਾਸਤੇ ਚੁਣਿਆ ਵਾ। ਮੈਨੂੰ ਇਹ ਨਹੀਂ ਕਿ ਸਿਰਫ ਬ੍ਰਾਂਡ ਅੰਬੈਸਡਰ ਚੁਣਿਆ ਇਹਨਾਂ ਨੇ, ਇਹਨਾਂ ਨੇ ਉਸ ਤੋਂ ਪਹਿਲਾਂ ਵੀ ਮੇਰੀ ਬਹੁਤ ਸਪੋਰਟ ਕੀਤੀ। ਜਸਬੀਰ ਸਰ ਮੇਰੇ ਨਾਲ ਨੇ, ਇਹਨਾਂ ਨੇ ਮੈਨੂੰ ਰੂਬਰੂ ਕਰਵਾਇਆ ਸਰ ਦੇ ਨਾਲ, ਮਿਲਵਾਇਆ ਮੈਨੂੰ। ਤੇ ਸਰ ਨੇ ਉਦੋਂ ਤੋਂ ਹੀ ਮੈਨੂੰ ਅਰਾਊਂਡ ਸਾਲ ਡੇਢ ਸਾਲ ਹੋ ਗਿਆ ਵਾ ਜਦੋਂ ਤੋਂ ਮੇਰੀ ਸਪੋਰਟ ਕਰ ਰਹੇ ਆ। ਤੇ ਮੈਨੂੰ ਆਸ ਹੈ ਕਿ ਮੈਂ ਜੇ ਅੱਗੇ ਚੰਗੇ ਕੰਮ ਕਰਦਾ ਰਹੂੰਗਾ ਤੇ ਸਿਰਫ ਲਖਬੀਰ ਸਿੰਘ ਭਾਗੋਵਾਲੀਆ ਜੀ ਨਹੀਂ, ਬਾਕੀ ਜਿੰਨੀਆਂ ਵੀ ਇੱਥੇ ਸ਼ਖਸੀਅਤਾਂ ਮੌਜੂਦ ਨੇ, ਉਹ ਸਾਰੀਆਂ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਨਾਲ ਖੜਨਗੀਆਂ। ਮੈਂ ਐਮਏ ਕਰ ਰਿਹਾ ਸਰ ਪੋਲਿਟਿਕਸ ਦੇ ਵਿੱਚ, 22 ਸਾਲ ਜੀ।